ਮੰਨੀ ਬਾਲ ਤਾਂ ਇੱਕ ਤੇ ਦੀਵਾ ਕਹਿੰਦੇ ਭੈਣ ਤੁਹਾਡੀ ਮੋਟੀ ਤੇ ਪ੍ਰਾਹੁਣਾ ਬਾਈ ਦੁਨੀਆ ਦਾ ਸਭ ਤੋਂ ਸੋਹਣਾ ਤੇ
ਹੁਣ ਅਸੀਂ ਮੋਟੇ ਹੋ ਗਏ ਆ।
ਹਾਂ, ਅਗਲਿਆਂ ਨੇ ਭਾਜੀ ਦੀ ਤਾਰੀਫ ਕਰਤੀ, ਵਾਹ ਜੀ ਵਾਹ, ਕਮਾਲ ਹੋ ਗਈ ਐ। ਆਹ ਡਰ ਗਏ ਭਾਜੀ।
ਤੈਨੂੰ ਪਤਾ ਵਿਚਾਰੇ ਦੀ ਜਿੰਨੀ ਖੇ ਹੁੰਦੀ ਫਿਰ ਵੀ ਢੀਠ ਜਿਹਾ ਬਣ ਕੇ ਤੁਰਿਆ ਫਿਰਦਾ ਆਪਣੇ ਘਰੇ।
ਮੰਨੀ ਨਹੀਂ ਆਈ।
ਕੋਈ ਪੈ ਜਾਂਦੇ ਫਿਰ ਵੀ ਤੂੰ ਕਿੱਡਾ ਢੀਠ ਬਣ ਕੇ ਤੁਰਿਆ ਫਿਰਦਾ ਨਾ।
ਤੇ ਲੋਕਾਂ ਦੇ ਗਲ ਇਹ ਪੈਂਦਾ ਜਿਹੜਾ ਲੋਕਾਂ ਦੀ ਲਾਹ ਪਾ।
Guggu, ਮੈਂ ਆਹ ਸੂਟਾਂ ਦੀ ਫੋਟੋ ਪਾਉਣੀ ਆ ਆਪਦੇ ਉਹਦੇ ਤੇ।
ਇਹਨਾਂ ਨੇ ਸਵੇਰੇ 4 ਵਜੇ ਦਾ ਮੰਡੀ ਜਾਣਾ ਸੀ, ਹੁਣ 6 ਵੱਜ ਚੁੱਕੇ ਨੇ ਵੀਰਿਓ, ਵੀ ਇਹ ਹਜੇ ਤੱਕ ਇੱਥੇ ਦੇ ਇੱਥੇ ਹੀ ਖੜੇ ਨੇ।
ਫਿਰ ਕੀ ਕਰੇਗਾ?
ਧੁੰਦ ਬਹੁਤ ਹੈ, ਜ਼ੀਰੋ ਵਿਜ਼ਿਬਿਲਟੀ ਹੈ ਓ।
ਗੁੱਡ ਮਾਰਨਿੰਗ, ਗੁੱਡ ਮਾਰਨਿੰਗ ਭਾਜੀ। ਧੁੰਦ ਟੂ ਮੱਚ।
ਤਾਂ ਓਏ।
ਤੁਸੀਂ ਦੋਵਾਂ ਨੇ ਮੰਦੇ ਹੋ ਗਏ। ਇੱਕ ਤਾਂ ਸਵੇਰੇ ਸਵੇਰੇ ਸਾਡੇ ਨਾਲ ਹਾਂਜੀ, ਕੱਲ ਨੂੰ ਜਾਗੋ।
ਜਾਗੋ ਕੱਲ ਦੀ ਆ।
ਕਿੰਨੀ ਤਰੀਕ ਅੱਜ? ਅੱਜ 29 ਹੋ ਗਈ ਜੀ। ਮੈਂ ਕਿਹਾ ਅਸੀਂ ਪਹਿਲਾਂ ਆ ਕੇ ਕਿਤੇ ਹਨਾ। ਤੇ ਇੱਕ ਜਿਹੜੀ ਮੇਨ ਗੱਲ ਹੋਈ ਅੱਜ, ਜਿਹੜਾ ਪ੍ਰਾਹੁਣਾ ਸਾਹਿਬ ਕੀ ਫੈਮਿਲੀ ਸਾਰੀ ਆਈ ਹੋਈ ਸੀ, ਆਪਣੇ ਨੂੰ ਪਹਿਲਾਂ ਐਡਵਾਂਸ ਚੱਲ ਗਏ।
ਆ ਗਏ, ਆ ਗਏ।
ਬਾਈ ਘੋੜਾ ਤੂੰ ਪਿੱਛੇ ਬੰਨ੍ਹਣਾ ਇਹਦੇ।
ਜਦੋਂ ਇਹਦੀ ਬੱਸ ਹੋ ਗਈ ਤੇ ਇਹਦੀ ਬੱਸ ਹੋ ਗਈ, ਫਿਰ ਉਦੋਂ ਹੀ ਕਰਦਾ ਟਰਾਲੀ ਪਾਸੇ। ਜਦੋਂ ਇਹਨੇ ਮੈਂ ਕਿਉਂ ਕਿਉਂ ਐ ਜੋਸ਼ ਆ ਮੁੰਡਿਆਂ 'ਚ ਬਈ, ਗਰਮੀ ਆ।
ਆਲੂ ਆਲੂ ਆਲੂ, ਗੋਭੀ ਗੋਭੀ, ਆ ਜਾਓ ਆ ਜਾਓ ਆ ਜਾਓ।
ਹਾਂਜੀ ਗਾਇਸ, ਸਵਾਗਤ ਤੁਹਾਡਾ ਮੇਰੇ ਚੈਨਲ NEOZ BOY ਤੇ। ਮੈਂ ਹੋਪ ਕਰਦਾ ਸਾਰੇ ਠੀਕ ਹੋਵੋਗੇ। ਸੋ ਗਾਇਸ, ਆਪਾਂ ਗੱਲ ਕਰਦੇ ਬਲਕਰਨ ਸੰਧੂ ਤੇ ਗੁਰਸ਼ਰਨ ਸੰਧੂ। ਸੋ ਗਾਇਸ, ਜਿੱਦਾਂ ਕਿ ਤੁਹਾਨੂੰ ਪਤਾ ਹੀ ਹੋਣਾ, ਬਲਕਰਨ ਸੰਧੂ, ਗੁਰਸ਼ਰਨ ਸੰਧੂ ਜਿੱਦਾਂ ਕਿ ਆਪਣੇ ਸਨੈਪਚੈਟ ਤੇ ਫਨੀ ਸਟੋਰੀ ਸ਼ੇਅਰ ਕਰਦੇ ਰਹਿੰਦੇ ਆ। ਸੋ ਗਾਇਸ, ਜਿੱਦਾਂ ਕਿ ਤੁਹਾਨੂੰ ਪਤਾ ਹੀ ਹੋਣਾ, ਗੁਰਸ਼ਰਨ ਸੰਧੂ ਤੇ ਬਲਕਰਨ ਸੰਧੂ ਦੇ ਸਿਸਟਰ ਦੀ ਮੈਰਿਜ ਆ ਤੇ ਉਹਨਾਂ ਨੇ ਕੁਝ ਕੁ ਸਟੋਰੀ ਸ਼ੇਅਰ ਕੀਤੀਆਂ ਸੀ। ਸੋ ਗਾਇਸ, ਆਓ ਤੁਹਾਨੂੰ ਦਿਖਾਉਂਦੇ ਸਟੋਰੀ। ਗਾਇਸ, ਵੀਡੀਓ ਨੂੰ ਐਂਡ ਤੱਕ ਜਰੂਰ ਦੇਖਿਓ।
ਮੰਨੀ ਬਾਲ ਤਾਂ ਇੱਕ ਤੇ ਦੀਵਾ ਕਹਿੰਦੇ ਭੈਣ ਤੁਹਾਡੀ ਮੋਟੀ ਤੇ ਪ੍ਰਾਹੁਣਾ ਬਾਈ ਦੁਨੀਆ ਦਾ ਸਭ ਤੋਂ ਸੋਹਣਾ ਤੇ ਪਰਸਨੈਲਿਟੀ ਵਾਲਾ ਪ੍ਰਾਹੁਣਾ ਏ। ਵਾਹ ਜੀ ਵਾਹ।
ਪਤਲੀ ਸੀ, ਫਿਰ ਕੀ ਹੋਇਆ ਜੇ ਹੁਣ ਅਸੀਂ ਮੋਟੇ ਹੋ ਗਏ ਆ?
ਹਾਂ, ਅਗਲਿਆਂ ਨੇ ਭਾਜੀ ਦੀ ਤਾਰੀਫ ਕਰਤੀ, ਵਾਹ ਜੀ ਵਾਹ, ਕਮਾਲ ਹੋ ਗਈ ਐ।
ਭਾਜੀ ਨੂੰ ਪੁੱਛ, ਮੈਂ ਹੀ ਮਿਲੀ ਆ ਤੇ ਭਾਜੀ ਨੂੰ ਇੱਧਰ ਤੋਂ ਉੱਥੇ ਰਹਿ ਗਈ ਆ।
ਓ ਲੈ ਦੱਸ ਭਾਜੀ, ਤੂੰ ਇਕੱਲੇ ਨਹੀਂ ਜ਼ਿਆਦਾ ਦੀ।
ਦੱਸੋ ਨਹੀਂ।
ਆਹ ਡਰ ਗਏ ਭਾਜੀ, ਡਰ ਗਏ, ਡਰ ਗਏ, ਡਰ ਗਏ। ਕੀ ਕਵਾਂ ਉਹਨੂੰ ਮੈਂ? ਲੈ ਅੱਜ ਤਾਂ ਅਮਨ ਨੇ ਕਿਹਾ ਸਨੋਵਰ ਨੂੰ ਚਾਹ ਪਿਆਓ।
ਤੇ ਹੋਰ ਵੀ ਪਤਾ ਵਿਚਾਰਾ ਕਿੰਨਾ ਕੰਮ ਕਰਦਾ ਸਾਰੀ ਦਿਹਾੜੀ, ਮੈਂ ਵੇਖਿਆ ਆਪਦੇ ਅੱਖੀ ਵਿਚਾਰਾ।
ਵੇਲਾ ਆਹੀ ਗੱਲ, ਵੇਲਾ ਵੇਲਾ।
ਕੋਈ ਵੇਲਾ ਨਹੀਂ।
ਵੇਲਾ, ਇਹਨੂੰ ਭੁੱਖ ਲੱਗੀ, ਰੇੜੀ ਵਾਲਾ ਉਹਦਾ ਸੀ ਗੱਲ ਏ।
ਮੈਨੂੰ ਪਤਾ ਵਿਚਾਰੇ ਦੀ ਜਿੰਨੀ ਖੇ ਹੁੰਦੀ ਫਿਰ ਵੀ ਢੀਠ ਜਿਹਾ ਬਣ ਕੇ ਤੁਰਿਆ ਫਿਰਦਾ ਆਪਣੇ ਘਰੇ।
ਮੰਨੀ ਨਹੀਂ ਆਈ।
ਕੋਈ ਹੋਰ ਹੁੰਦਾ ਤਾਂ ਭੱਜ ਜਾਣਾ ਸੀ।
ਸਬਜ਼ੀ ਵਾਕਈ।
ਮੰਨੀ ਕਿੱਥੇ ਮੰਨੀ?
ਪਰ ਇੱਕ ਗੱਲ ਆ ਸੱਚੀ, ਇਹ ਗੱਲ ਹੈਗੀ ਨਾ, ਹਰ ਜਿੰਨਾ ਤੇਰੇ ਗਲ ਪੈ ਜਾਂਦੇ ਫਿਰ ਵੀ ਤੂੰ ਕਿੱਡਾ ਢੀਠ ਬਣ ਕੇ ਤੁਰਿਆ ਫਿਰਦਾ ਨਾ।
ਤੇ ਲੋਕਾਂ ਦੇ ਗਲ ਇਹ ਪੈਂਦਾ ਜਿਹੜਾ ਲੋਕਾਂ ਦੀ ਲਾਹ ਪਾ ਇਹਨੇ ਸਨੈਪਚੈਟ ਤੇ ਕੀਤੀ ਆ।
ਉਹ ਤਾਂ ਫਿਰ ਚਲੋ ਉਦੋਂ ਵੇਖਿਆ ਕਰੋ।
ਕਰ ਕਰ ਕਿੰਨੇ ਭਜਾ ਦੇ ਘਰੋਂ।
ਹਾਂ, ਇਹਨੇ ਜਿਹੜੇ ਭਜਾਤੇ, ਰਾਤ ਭਜਾਤਾ ਇੱਕ।
ਉਹ ਇਹਨੇ ਨਾਲ ਆਪ ਹੀ ਲਿਆ ਕੇ, ਆਪ ਹੀ ਭਜਾ ਕੇ, ਆਪ ਹੀ ਇੱਕ ਨੂੰ ਤਾਂ ਪਿਆ ਕੇ ਭਜਾਇਆ। ਚੱਲ ਕੋਈ ਨਹੀਂ, ਮਾੜਾ ਮੋਟਾ ਚੱਲਦਾ।
ਮਾੜਾ ਵਿਆਹ ਦਾ ਕਰਨਾ ਹੁਣ ਭਜਾਉਣਾ ਪੈਂਦਾ।
ਉਹ ਉਦੋਂ ਤਾਂ ਆਏ ਨਹੀਂ ਜਿਹਨੂੰ ਉੱਤਰ ਭਜਾਇਆ।
ਸਨੋਵਰਾ।
Guggu, ਮੈਂ ਆਹ ਸੂਟਾਂ ਵਾਲੀ ਫੋਟੋ ਪਾਉਣੀ ਆ ਆਪਦੇ ਉਹਦੇ ਤੇ।
ਅੱਛਾ।
ਜੇ ਉਹ ਡੱਬਾ ਪਿਆ ਸੀ ਵਿੱਚ ਦੱਸ ਇੱਥੋਂ ਖਾ ਪੀ
ਮੈਂ ਦਿਲ ਲਾ ਕੇ ਮੂੰਹ ਤੇ ਗਾਣਾ ਕਿਹੜਾ ਲਾਵਾਂ ਜਿੱਧਰ ਥੋੜਾ?
ਪਾ ਦੇ, ਪਾ ਦੇ। ਮੈਨੂੰ ਕੀ ਪਤਾ, ਆਪੇ ਲਾ ਲਾ।
ਤੂੰ ਖਾ।
ਅਮਰਤ ਨੇ ਖਾਦਾ।
ਵੀ ਆਪਾਂ ਕਰ ਲਈ ਅੱਜ Guggu ਦੀ ਸਨੈਪਚੈਟ ਹੈਕ ਤੇ ਤੁਹਾਨੂੰ ਮੈਂ ਦਿਖਾਉਣੀ ਇਹ ਮੁੰਡਾ ਤੜਕੇ ਤੜਕੇ ਮਠਿਆਈ ਵਾਲੇ ਕਮਰੇ 'ਚ ਜਾਂਦਾ ਵੜ ਤੇ ਉੱਥੇ ਵੜ ਕੇ ਇੱਕ ਨਾਲ ਆ। ਓ ਮਾਈ ਗॉड, ਦੇਖੋ ਇਹਨਾਂ ਨੇ ਸਵੇਰੇ 4 ਵਜੇ ਦਾ ਮੰਡੀ ਜਾਣਾ ਸੀ, ਹੁਣ 6 ਵੱਜ ਚੁੱਕੇ ਨੇ ਵੀਰਿਓ, ਵੀ ਇਹ ਹਜੇ ਤੱਕ ਇੱਥੇ ਦੇ ਇੱਥੇ ਹੀ ਖੜੇ ਨੇ। ਅੱਗੋਂ ਮਠਿਆਈ ਦੇ ਕਮਰੇ 'ਚ ਹੀ ਵੜੇ ਖੜੇ ਆ।
ਧੁੰਦ ਬਹੁਤ।
ਜੇ ਮੂੰਹ ਹੀ ਬੰਨ ਲਿਆ ਤੇ ਫਿਰ ਕੀ ਕਰੇਗਾ?
ਧੁੰਦ ਬਹੁਤ ਹੈ, ਜ਼ੀਰੋ ਵਿਜ਼ਿਬਿਲਟੀ ਹੈ। ਓਈ
ਧੁੰਦ ਨੂੰ ਕੀ ਆ?
ਕੋਈ ਗੱਲ ਨਹੀਂ।
ਜਿਹਨੇ ਟਰੈਕਟਰ ਚਲਾਉਣਾ ਉਹ।
ਮੈਂ ਹੀ ਚਲਾਉਣ ਲੱਗਾ।
ਉਹ ਵੇਖੀ, ਹੁਣੇ ਕਹਿੰਦੇ ਮੈਂ ਟਰੈਕਟਰ ਨਹੀਂ ਚਲਾਉਣਾ ਆਉਂਦਾ।
ਇਹਨੇ ਦੋ ਦੋ ਕੋਟ ਪਾਏ, ਇਹਨੂੰ ਦੋ ਚਾਬੀਆਂ।
ਇਹ ਟਰੈਕਟਰ ਤੇ
ਹਾਂ, ਇਹ ਚਲਾਏਗਾ।
ਕੀ ਸਨੋਵਰ ਕੋਲਾ?
ਇੱਕ ਬੰਦਾ ਮੇਰੇ ਕੋਲ ਮੇਰੇ ਫਾਰਮ ਤੇ ਚੱਲ ਜੇ, ਗੋਆ ਗੂੜਾ ਕਰਨਾ ਹੈ, ਦੁੱਧ ਪਵਾਉਣਾ, ਤੂੰ ਟਰੈਕਟਰ ਉੱਤੇ ਚੱਲ ਜਾ।
ਟਰੈਕਟਰ ਚਲਾਣਾ ਤੇ ਜਾ।
ਉਹ ਟਰੈਕਟਰ ਚਲਾ ਲਾ। ਉਹ
ਫਾਰਮ ਤੇ ਚਲਾ
ਜਾ ਫਿਰ ਗੋਆ ਚੱਕ
ਗੋਆ ਚੱਕ ਨੂੰ ਜਾ ਕੇ ਗੋਆ ਚੱਕਣਾ ਮਨਜ਼ੂਰ, ਇੰਨੀ ਠੰਡ 'ਚ ਟਰੈਕਟਰ ਨਾ ਚਲਾਉਂ।
ਉਹ ਜਾ ਫਿਰ ਜਾ।
500 ਮੱਝ ਹੋਵੇ ਗੋਆ ਮੈਂ ਚੱਕ ਦੂੰ।
ਜਾ ਆਪਣੇ ਘਰੇ।
ਟਰੈਕਟਰ ਨਹੀਂ, ਟਰੈਕਟਰ ਉਹ ਇੰਨੀ ਧੁੰਦ ਓਈ ਉਹ ਤਾਂ ਕੋਰਾ ਵਾ, ਕੋਈ ਆਸ਼ਕ ਠਰਦਾ ਉਹ।
ਟਰੈਕਟਰ ਦੇਣ ਆਇਆ special।
ਕਹਿੰਦਾ ਟਰੈਕਟਰ ਦੇ ਕੇ ਚੱਲਾਂ ਮੈਂ, ਲੈ ਆ ਕੋਈ ਗੱਲ।
ਮੈਂ ਟਰੈਕਟਰ ਦਾ ਖੜਾ ਇਹ ਤਾਂ ਯਾਰੀ ਦੋਸਤੀ ਸੱਦੇ।
ਜਾ ਵੜਾ ਗੋਆ ਗੂੜਾ ਤੂੰ ਕਰ ਤੇ ਮੈਂ ਇੱਧਰ ਚੱਲ ਜਾਂਦਾ।
ਮੈਂ ਕੀ ਕਰਨਾ ਵਾ? ਮੈਂ ਗੋਆ ਕਰਦਾ ਵਾ। ਵਾਹ, ਕਰਦਾ ਕੀ ਆ ਓਈ।
ਰਾਜੂ ਭੇਜ ਦੇ।
ਬੜਾ ਵਿਆਹ ਤਾਲਾ ਤੁਹਾਨੂੰ ਬੰਦਾ ਹੀ ਭੇਜਦਾ ਇੱਥੇ।
ਦੇਖੋ ਬੰਦਾ ਦੇ ਦੇ ਫਿਰ ਇਹਨਾਂ ਦਾ ਕਰ ਹੀ ਸਕਦਾ।
ਜਾ
ਭਰਾਵਾ ਪਿੱਛੇ ਖੜਨਾ ਪੈਂਦਾ, ਦਿਨ ਰਾਤ ਹਨੇਰ ਨਹੀਂ ਵੇਖਣੀ ਪੈਂਦੀ।
ਤਾਂ ਤਾਂ ਕਹਿੰਦਾ ਰਾਜੂ ਦੇ ਦਿੰਦਾ ਨਹੀਂ ਰਾਜੂ ਨੀ ਦਿੰਦਾ।
ਗੁੱਡ ਮਾਰਨਿੰਗ।
ਰਾਜੂ
ਤੂੰ ਦੇ ਹੈ, ਰਾਜੂ ਨੂੰ ਦਿੰਦਾ ਆ। ਤੂੰ ਗੋਆ ਸੁੱਟ ਗਿਆ, ਤੂੰ ਬੰਦਾ ਭੇਜ ਕੋਈ। ਬਾਹਰ ਨਿਕਲੋ ਡੋਗਰਾ, ਤੇਰੀ ਮੌਤ ਆਈ ਹੈ। ਕਿਹੜਾ ਓਏ ਤੂੰ? ਕਿਹੜਾ ਵਾ ਤੂੰ ਓਏ? ਆਦਾ ਮੂੰਹ ਵਿਖਾ ਦੇ ਤੂੰ ਮੂੰਹ।
ਕਰਨਾ ਤਾਂ ਮਜ਼ਬੂਤ।
ਗੁੱਡ ਮਾਰਨਿੰਗ, ਗੁੱਡ ਮਾਰਨਿੰਗ ਭਾਜੀ। ਧੁੰਦ ਟੂ ਮੱਚ। ਅੱਜ ਅਸੀਂ ਮੋਗੇ ਜਾਵਾਂਗੇ ਸਬਜੀ ਤੇ, ਸਬਜੀ ਦੇ ਨਾਲ ਫਰੂਟ ਲਿਆਉਣਾ ਅੱਜ।
ਕਹਿੰਦੇ ਟਰੈਕਟਰ ਚਲਾ ਮੈਨੂੰ, ਕਹਿੰਦੇ ਓਏ।
ਨਾ ਨਾ, ਆਪਾਂ
ਨਾ ਵੀਰ ਸਿਰ ਜੇ ਨਾ ਲਾ।
ਉੱਤੋਂ ਕੋਰਾ ਵਰਦਾ, ਕੋਈ ਆਸ਼ਕ ਠਰਦਾ ਓਏ।
ਤੁਸੀਂ ਦੋਵਾਂ ਨੇ ਮੰਦੇ ਹੋ ਗਏ।
ਖੇਚ ਲੈ ਲਓ ਫਿਰ।
ਨਹੀਂ, ਕੰਬਲ ਦੋ ਵੱਧ ਲੈ ਲਓ, ਭਾਵੇਂ ਮਿਲਣੀ ਵਾਲੇ ਕੰਬਲ ਤੁਹਾਨੂੰ ਦੇਣੇ ਪੈ ਜਾਣ, ਪਰ ਤੁਸੀਂ ਓਏ
ਆਉਂਦੀ ਤੇਰੇ ਕੋਲ।
ਤੇ ਮੈਂ ਬਹਿ ਗਿਆ ਤੂੰ।
ਓਏ ਕਰਦਾ ਕੀ ਯਾਰ?
ਓਏ।
ਹੈ ਭੁੱਲਰਾ, ਮੈਂ ਬਾਜੇ ਕੇ ਦੇ ਸਰਦਾਰਾਂ ਦਾ ਹਾਲ ਵੇਖ ਲੋ।
ਤੇ ਸਰਦਾਰਾਂ ਦੀ ਪਛਾਣ ਕਿੱਥੋਂ ਹੋਵੇ ਇੱਥੇ?
ਆਹੋ, ਟਰੈਕਟਰ ਮੰਗਵਾ ਲਿਆਂਦਾ ਸੀ ਤੇ ਕਹਿੰਦਾ ਇਹ ਤੇਲ ਵਾਧੂ ਆ, ਕਹਿੰਦਾ ਆਉਂਦੇ ਮੁੜਦੇ ਪਵਾ ਲਿਓ।
ਹੌਸਲਾ ਹੀ ਬੜਾ ਦਿੱਤਾ ਉਹਨੇ, ਕੋਈ ਚੱਕਰ ਹੀ ਕੋਈ ਨਹੀਂ, ਤੇਲ ਵੀ ਨਾ।
ਕਹਿੰਦਾ ਪਰਵਾਹ ਹੀ ਨਾ ਲਿਓ, ਪਰਵਾਹ ਹੀ ਨਾ ਲਿਓ, ਜੱਟਾਂ ਦੇ ਹੁੰਦੇ ਤੇ ਜੱਟਾਂ ਨੇ ਮੈਂ ਜੱਟ ਤੇ ਤੇਲ ਮੁਕਾ ਛੱਡਿਆ ਈ।
ਕਹਿੰਦਾ ਵੀਰ ਤੇਲ ਨਾ ਪਵਾਏ।
ਜਾ ਗੁਰੂ, ਚਾਬੀ ਕਿੱਥੇ ਆ? ਸਿੱਧਾ ਹੀ ਆ, ਡਾਇਰੈਕਟ ਹੀ ਆ। ਉਹ ਲੈ, ਸਰਦਾਰਾਂ ਦੇ ਕੰਮ ਤਗੜੇ ਹੀ ਹੋਏ ਭੈਂ, ਵੱਡਾ ਹੀ ਕੰਮ, ਜਰਾਬ ਹੀ ਚਾੜੀ ਪਈ ਉੱਤੇ ਦੇ।
ਵਿੱਚ ਕੀ ਤੇਲ ਹੋਏ ਆਪਾਂ ਐਵੇਂ ਬਣਾ ਗਏ।
ਫਿਰ ਫਰ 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 ਕਰ ਦੋ ਕਰ ਗਿਆ ਹਵਾ ਕਾਹਤੋਂ ਲੈ ਗਿਆ ਫਿਰ ਇਹ ਤੇਲ ਵਿੱਚ ਹੋਵੇ ਤੇ।
ਵੀਰਾਂ ਨੂੰ ਚੇਤੇ ਕਰਦਾ ਹੋਵੇ ਸਰਦਾਰ।
ਨਾ ਵੀ ਕੀ ਸਰਦਾਰਾ, ਤੇਰੀ ਇੱਜ਼ਤ ਰੱਖਾਂ ਮੈਂ ਤੇਰੀ ਇੱਥੇ।
ਸਰਦਾਰ ਨੂੰ ਚੇਤੇ ਕਰਦਾ ਹੋਵੇ।
ਉਹੀ ਤਾਂ ਗੱਲ ਆ।
ਇੱਕ ਤਾਂ ਸਵੇਰੇ ਸਵੇਰੇ ਸਾਡੇ ਨਾਲ ਹਾਂਜੀ, ਕੱਲ ਨੂੰ ਜਾਗੋ।
ਜਾਗੋ ਕੱਲ ਦੀ ਆ।
ਕਿੰਨੀ ਤਰੀਕ ਅੱਜ? ਅੱਜ 29 ਹੋ ਗਈ ਜੀ, ਹਨਾ?
ਗਵਾਂਡੀਓ ਜਾਗਦੇ ਤੇ ਸੁੱਤੇ।
ਹਾਂਜੀ, ਅੱਜ ਤੁਸੀਂ ਅੱਗੇ 28 ਗਈ ਜਾਂਦੇ।
29 ਗਿਆ ਬਾਈ ਨੇ।
ਮੈਂ ਕਿਹਾ ਅਸੀਂ ਪਹਿਲਾਂ ਆ ਕੇ ਕਿਤੇ, ਹਨਾ। ਤੇ ਇੱਕ ਜਿਹੜੀ ਮੇਨ ਗੱਲ ਹੋਈ ਅੱਜ, ਜਿਹੜਾ ਪ੍ਰਾਹੁਣਾ ਸਾਹਿਬ ਕੀ ਫੈਮਿਲੀ ਸਾਰੀ ਆਈ ਹੋਈ ਸੀ ਆਪਣੇ ਨੂੰ ਪਹਿਲਾਂ ਐਡਵਾਂਸ ਚੱਲ ਗਏ।
ਉਹ ਵੀ ਸਾਨੂੰ ਮਿਲ ਪਿਆ ਅੱਜ।
ਵੀਰ ਜੀ ਵਿਖਾਓ ਕਿ ਨੱਸਦੇ ਨਿੱਕਾ ਜਿਹਾ ਮੂੰਹ ਲੈ ਕੇ, ਵਾਹ ਵਾਹ, ਭੱਜ ਕੇ ਸ਼ਰਮਾ ਗਏ। ਮਹਿੰਗਾ ਫਰੂਟ ਸ਼ਾਰਦਾ।
ਸ਼ਰਦਾ।
ਕਿੰਨਾ ਸੋਹਣਾ ਯਾਰ ਨਾ ਕੋਈ ਉਹਨਾਂ ਵੱਢਣ ਦਿਲ ਕਰਦਾ।
ਕੀ ਨਾਂ ਇਹਦਾ? ਸ਼ਾਰਦਾ।
ਸ਼ਾਰਦਾ।
ਮੈਂ ਸ਼ਰਦਾ ਕਹੀ ਜਾਂਦਾ।
ਸ਼ਰਦਾ ਕਹੀ ਜਾ।
ਲੂਚੇ ਖਾਣੇ ਲੂਚੇ?
ਇਹ ਆ ਲੀਚੀ, ਸਟ੍ਰਾਬੇਰੀ।
ਸਟ੍ਰਾਬੇਰੀ, ਸਟ੍ਰਾਬੇਰੀ ਨਹੀਂ, ਸਟ੍ਰਾਬੇਰੀ।
ਸਟ੍ਰਾਬੇਰੀ।
ਸਟ੍ਰਾਬੇਰੀ ਫਰੈਂਡਸ, ਸਟ੍ਰਾਬੇਰੀ ਖਾ ਲਓ ਫਰੈਂਡਸ, ਖਾ ਲਓ, ਬਹੁਤ ਮਹਿੰਗਾ ਫਰੂਟ ਆ ਫਰੈਂਡਸ।
ਰੱਖ ਦੋ ਫਿਰ।
ਫਿਰ ਰੱਖ ਦਈਏ? ਹਾਂ, ਬੜਾ ਮਹਿੰਗਾ ਨਾ ਭਾਈ, ਰੱਖ ਦਈਏ, ਰੱਖ ਦੇ, ਬੜਾ ਮਹਿੰਗਾ ਨੇ, ਬਜਟ ਹਿੱਲ ਜੂਗਾ। ਲਓ ਫਰੈਂਡਸ, ਬੀਰ ਖਾ ਲਓ, ਜੋ ਕਿ ਸਭ ਤੋਂ ਸਹੀ ਆ, ਇਹ ਬਜਟ ਆਪਣੇ ਚ ਆ ਇਹ ਫਰੈਂਡਸ। ਬਾਕੀ ਤੁਸੀਂ ਕੇਲਾ ਵੀ ਸਕਦੇ ਹੋ।
ਭਾਜੀ ਮੰਡੀ ਆ ਗਏ ਆ। ਓਕੇ ਰਿਪੋਰਟਾਂ ਮੋਗਾ ਮੰਡੀ ਸਰਾਈ ਆ। ਕਿਨੂੰ ਉਹ ਆ ਖੜਾ ਭਰਾਵਾ, ਉਹ ਜਸਪਾਲ ਦਾ ਇੱਥੇ ਖੜਾ।
ਜਸਪਾਲ ਤੇ ਲੋਡ ਵਾਲਾ ਲੱਦਤਾ, ਜਸਪਾਲ ਵੀ ਖਿਲਾਰਤਾ ਏ।
ਤਸ਼ੱਦਦ ਹੋ ਰਹੀ, ਤਸ਼ੱਦਦ ਆ। ਵੀਰ ਮੇਰਾ ਵੀ ਆ ਗਿਆ ਓਏ। ਛੋਟੀ ਵੇਖੋ ਕਿੱਧਰ।
ਉਹ 2 ਸਾਲ ਪਹਿਲਾਂ ਦੀ ਗੱਲ ਆ।
ਘੋੜਿਆਂ ਵਾਲੇ ਸਰਦਾਰ ਜੀ ਵੀ ਆ ਗਏ, ਆ ਗਏ। ਬਾਈ ਘੋੜਾ ਤੂੰ ਪਿੱਛੇ ਬੰਨ੍ਹ ਇਹਦੇ।
ਤੈਨੂੰ ਪਤਾ ਭੁੱਲ ਰਿਹਾ, ਇੱਥੇ ਆ ਮੰਡੀ ਤੇ ਗਾਣਾ ਬਣਿਆ ਸੀ, ਤੈਨੂੰ ਮੋਗੇ ਦੀ ਮੰਡੀ 'ਚ ਆਵਾਂ ਵੇਚ ਮੁੰਡੇ ਆਵੇ।
ਤੈਨੂੰ ਸਨੋਵਰ ਨੂੰ
ਨਾ ਸਿੱਧੀਏ ਵਾਕੇ ਭੈਣ ਚੋ ਬੰਦੇ ਗਲਤ ਜੇ ਆਏ।
ਸਨੋਵਰ ਉਹ ਤਾਂ ਗੱਲ ਆ। ਸਨੋਵਰ ਦੀ ਨਿਗਾਹ ਰੱਖਿਆ ਚੀਜ਼।
ਆ ਫਿਰ
ਇਹ ਚੀਜ਼ ਚੁੱਕ ਲੱਗਾ ਮਿੰਟ ਮਾਰਦਾ ਸਨੋਵਰ। ਸਨੋਵਰ ਦੀ ਨਿਗਾਹ ਰੱਖਿਆ।
ਹਾਂ, ਇੱਧਰ ਇੱਕ ਮਿੰਟ, ਇੱਕ ਮਿੰਟ ਸੁਣੀਏ ਇਹਦੀ ਕੀ ਕਹਿੰਦਾ। ਹਾਂ।
ਹਾਥੀ ਪਾਸੇ ਹੋ ਜਾ, ਇੱਥੇ ਵੜ ਜਾਣੀ ਤੇ ਉੱਧਰ ਲੈ ਗੱਡੀ।
ਲੈ, ਤੇ ਉਧਰ ਦੀ ਗੇਟ ਹੀ ਆਉਣਾ ਸੀ ਪਹਿਲਾਂ ਵੀ।
ਉਧਰ ਹੀ ਦੱਸ ਨਹੀਂ ਹੈਗਾ। ਸਨੋਵਰ ਤੇ ਨਿਗਾਹ ਰੱਖਿਆ, ਚੀਜ਼ ਚੁੱਕ ਲੈਂਦਾ ਕਈ ਵਾਰੀ।
ਆ ਜੇ ਮੰਡੀ ਦੇ ਮੋਗੇ ਦੀ। ਗਊ ਮਾਤਾ ਕੀ ਜੈ ਹੋ, ਕੁੱਟੀ ਦਲੀਏ ਕੀ ਜੈ ਹੋ।
ਚੱਕ 50 ਰੁਪਏ।
ਆ ਗਈ 50 ਰੁਪਏ ਨਾਲ ਹੀ ਖਾ ਲੈ ਗਊ ਮਾਤਾ ਨੇ। ਗਊ ਮਾਤਾ ਕੀ ਜੈ ਹੋ। ਬਈ ਟਾਈਮ ਤਾਂ ਹਲੇ ਬਈ ਫੁੱਲ ਭਰਨੀ ਤਾਂ ਤਾਂ ਹੀ ਸਿਰੇ ਲਾਉਣੀ ਆ। ਟੀਸੀ ਕੱਢਣੀ ਆਵੇ, ਲੱਦੀ ਜਾਂਦੇ ਆ, ਸਾਰਾ ਆਪਣਾ ਹੀ ਰਾਸ਼ਨ।
ਜਦੋਂ ਸਨੋਵਰ ਦੀ ਬੱਸ ਹੋ ਗਈ, ਜਦੋਂ ਸਨੋਵਰ ਦੀ ਬੱਸ ਹੋ ਗਈ।
ਫਿਰ ਜਦੋਂ ਇਹਦੀ ਬੱਸ ਹੋ ਗਈ ਤੇ ਇਹਦੀ ਬੱਸ ਹੋ ਗਈ, ਫਿਰ ਉਦੋਂ ਹੀ ਕਰਦਾ ਟਰਾਲੀ ਪਾਸੇ। ਜਦੋਂ ਇਹਨੇ ਵੇ ਕਿਉਂ ਕਿਉਂ ਐ ਜੋਸ਼ ਆ ਮੁੰਡਿਆਂ 'ਚ ਬਈ, ਗਰਮੀ ਆ।
ਆਲੂ ਆਲੂ ਆਲੂ, ਗੋਭੀ ਗੋਭੀ, ਆ ਜਾਓ ਆ ਜਾਓ ਆ ਜਾਓ।
ਵੀਰ ਵੀਰ, ਬੰਦੇ ਕਿੱਥੇ ਵੇਖਦੇ ਆ? ਪਰ ਇਹ ਤਾਂ ਸਾਲੇ ਜਨਾਨੀ ਆ, ਵਿਕਣੀ ਨਹੀਂ।
ਹਾਂਜੀ ਗਾਇਸ, ਤੁਸੀਂ ਦੇਖ ਹੀ ਲੈਣੀ ਸਟੋਰੀ ਗਾਇਸ। ਬਾਕੀ ਗਾਇਸ, ਤੁਹਾਨੂੰ ਬਲਕਰਨ ਸੰਧੂ, ਗੁਰਸ਼ਰਨ ਸੰਧੂ ਦੀ ਵੀਡੀਓਜ਼ ਕਿੱਦਾਂ ਲੱਗਦੀਆਂ, ਕਮੈਂਟ ਕਰਕੇ ਜਰੂਰ ਦੱਸਿਓ ਤੇ ਇੱਦਾਂ ਦੀ ਹੋਰ ਵੀਡੀਓਜ਼ ਦੇਖਦੇ ਰਹਿਣ ਲਈ ਚੈਨਲ ਨੂੰ ਸਬਸਕ੍ਰਾਈਬ ਜਰੂਰ ਕਰਿਓ।